ਰਾਮਪੁਰ ਖਲਿਆਣ, ਉੱਥੇ ਇੱਕ ਰਾਤ ਹਮਲਾ ਹੁੰਦਾ ਹੈ ਜਾਂ ਕਹਿ ਲਓ ਮਿਜ਼ਾਈਲ ਡਿੱਗਦੀ ਹੈ, ਜਿਸ ਦੇ ਨਾਲ ਇੱਕ ਵੱਡਾ ਟੋਆ ਜਿਹੜਾ ਹੈਗਾ ਉਹ ਪੈ ਚੁੱਕਿਆ।
ਦਾ ਉੱਤੋਂ ਡਿੱਗਿਆ, ਵੀਡੀਓ ਆਈਆਂ ਨਾ, ਬਹੁਤ ਖਤਰੇ ਵਾਲਾ ਲੱਗਾ ਜੀ ਕੰਮ।
ਜਿਹੜੇ ਘਰਾਂ ਦੇ ਉੱਤੋਂ ਦੀ ਲੰਘ ਕੇ ਆਇਆ ਨਾ ਇਹ ਮਿਜ਼ਾਈਲ, ਬਹੁਤ ਕਾਫੀ ਨੀਵਾਂ ਸੀ ਤੇ ਉਸ ਤੋਂ ਬਾਅਦ ਜਸਟ ਬਸ ਉਸੇ ਟਾਈਮ ਹੀ ਉਹ ਕੁਝ ਸੈਕਿੰਡ ਦੇ ਵਿੱਚ ਨਾਲ ਹੀ ਪਟਾਕਾ ਚੱਲ ਗਿਆ ਜੀ। ਧਮਾਕਾ ਇੰਨੀ ਜ਼ੋਰਦਾਰ ਸੀ ਕਿ ਮਤਲਬ ਪਿੰਡ ਰਾਮਪੁਰ ਖਲਿਆਣ ਤਾਂ ਇੱਕ ਪਾਸੇ, ਬਾਕੀ ਨਾਲ ਨਾਲ ਪਿੰਡ ਜਿਹੜੇ ਸੀ ਇਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਗਿਆ। ਰਾਮਪੁਰ ਖਲਿਆਣ ਤਾਂ ਪੂਰਾ ਹਿੱਲ ਗਿਆ ਸੀਗਾ ਇੱਕ ਵਾਰੀ।
ਸਾਰੇ ਘਰ ਦੇ ਸ਼ੀਸ਼ੇ ਇਦਾਂ ਖੜਕੇ ਜਿੱਦਾਂ ਬਿਲਕੁਲ ਨਾਲ ਹੀ ਧਮਾਕਾ।
1.5-2 ਕਿਲੋਮੀਟਰ ਦੂਰ ਵੀ।
ਹਾਂਜੀ, 1.25 ਕਿਲੋਮੀਟਰ ਪੈਂਦਾ ਜੀ ਇੱਥੋਂ।
ਤੇ ਜ਼ਮੀਨ ਵੀ ਜਿਹੜੀ ਹੈਗੀ ਹੈ ਇਹ ਡਾਕਰ ਜ਼ਮੀਨ ਹੈ, ਕੋਈ ਪੋਲੀ ਜ਼ਮੀਨ ਨਹੀਂ ਹੈਗੀ ਜਿਸ ਦੇ ਵਿੱਚ ਅਜਿਹਾ ਟੋਆ ਆਮ ਗੱਲ ਹੋਵੇ। ਤੁਸੀਂ ਤਾਂ ਫੌਜ ਦੇ ਵਿੱਚ ਸੇਵਾ ਕੀਤੀ ਆ, ਤੁਹਾਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਹੋਊਗਾ। ਤੁਹਾਡਾ ਅੰਦਾਜ਼ਾ ਜਾਂ ਤੁਹਾਡਾ ਤਜਰਬਾ ਕੀ ਕਹਿੰਦਾ ਇਹਦੇ ਬਾਰੇ? ਕੀ ਚੀਜ਼ ਸੀ ਇਹ ਜਿਹਦੇ ਟੁਕੜੇ ਆਸੇ-ਪਾਸੇ ਖਿੱਲਰ ਗਏ ਸਾਰੇ?
ਇਹ ਮਿਜ਼ਾਈਲ ਡਿੱਗੀ ਆ, ਜਾਂ ਤਾਂ ਇਹ ਫਾਇਰ ਕੀਤੀ ਗਈ ਹੈ ਜਾਂ ਡਰੋਨ ਦੇ ਥਾਈਂ ਇਹਨੂੰ ਥਰੋ ਕੀਤਾ ਗਿਆ। ਮਲਬੇ ਦੇ ਜਿਹੜੇ ਉਹਦੇ ਸਪਲੈਂਡਰ ਸੀਗੇ, ਉਹਦਾ ਪਿਛਲਾ ਬਾਕਸ ਜਿੱਥੋਂ ਇਹ ਕੰਟਰੋਲ ਕਰਕੇ ਇਹਨੂੰ ਫਾਇਰ ਕੀਤਾ ਜਾਂਦਾ, ਕੰਟਰੋਲ ਦੇ ਕੁਝ ਹੋਰ ਉਹਦੇ ਪੰਖੜੀਆਂ ਜਿਹੜੇ ਟੇਲ ਹੁੰਦੀ ਆ, ਉਹ ਸਾਰੇ ਅਸੀਂ ਇਕੱਠੀਆਂ ਕੀਤੀਆਂ। ਉਹ ਟੁਕੜੇ ਜਿਹੜੇ ਇਹ ਤਾਂ ਚੱਲ ਇੱਕ ਮੰਨ ਲਓ ਵੀ ਛੋਟੀ ਚੀਜ਼ ਆ, ਲੇਕਿਨ ਉਹਦੇ ਟੁਕੜੇ ਤਾਂ ਅਸੀਂ ਸਵੇਰੇ ਜਿਹੜੇ ਐਡੇ ਐਸ ਆਈ ਤੋਂ ਵੱਡੇ ਵੱਡੇ ਜਿਹੜੇ ਸੀਗੇ ਟੁਕੜੇ, ਉਹ ਸਪਲੈਂਡਰ ਬਣ ਕੇ ਨਿਕਲੇ ਸੀ, ਉਹ ਸੀਗੇ ਜੀ।
ਜੇ ਇਹ ਕਿਸੇ ਪਲੇਨ ਸਰਫੇਸ ਤੇ ਜਾਂ ਆਬਾਦੀ ਵਾਲੇ ਏਰੀਆ ਦੇ ਵਿੱਚ ਰੱਬ ਨਾ ਕਰੇ ਡਿੱਗਦੀ, ਤਾਂ ਇਹਦਾ ਕੀ ਨੁਕਸਾਨ ਹੋ ਸਕਦਾ?
ਨਾ ਜਿਸ ਘਰ ਦੇ ਉਹਦੇ ਆਸੇ-ਪਾਸੇ ਤਕਰੀਬਨ ਤੇ 5-7 ਘਰਾਂ ਨੂੰ ਤਾਂ ਨੁਕਸਾਨ ਬਹੁਤ ਬੁਰੀ ਤਰ੍ਹਾਂ ਪਹੁੰਚਾਉਂਦਾ। ਉਹਨਾਂ ਦੀਆਂ ਛੱਤਾਂ, ਉਹਨਾਂ ਦੀਆਂ ਕੰਧਾਂ ਨੂੰ ਇਹ ਪੂਰਾ ਢਾਹ ਢੇਰੀ ਕਰਦਾ। ਹਾਂਜੀ, ਜਿਹੜਾ ਜਾਨੀ ਨੁਕਸਾਨ ਹੋਣਾ ਸੀ ਉਹ ਅਲੱਗ ਸੀ।
ਇਹ ਜਿਹੜੇ ਜੰਗ ਕਹਿੰਦੇ ਆ ਨਾ ਲੋਕ, ਮੈਂ ਕਹਿੰਦਾ ਨਹੀਂ, ਜਿਹੜੇ ਜਮਨਾ ਤੋਂ ਪਾਰ ਵਾਲੇ ਕਹਿੰਦੇ ਆ ਕਿ ਜੰਗ ਜੰਗ, ਇਹ ਜੰਗ ਜਿਹੜੀ ਲੱਗਦੀ ਏ ਪੰਜਾਬ ਦਾ ਨੁਕਸਾਨ ਹੁੰਦਾ ਬਹੁਤ ਵੱਡੇ ਲੈਵਲ ਤੇ।
ਭਾਰਤ ਪਾਕਿਸਤਾਨ ਜੰਗ ਦੇ ਦਰਮਿਆਨ ਦੋਵਾਂ ਪਾਸਿਆਂ ਤੋਂ ਜੋ ਜੰਗ ਦੀਆਂ ਖਬਰਾਂ ਆਉਂਦੀਆਂ ਕਿ ਹਮਲਾ ਇੱਧਰੋਂ ਉੱਧਰ ਹੋਇਆ ਜਾਂ ਉੱਧਰੋਂ ਇੱਧਰ ਹੋਇਆ, ਪਰ ਬੀਤੇ ਦਿਨਾਂ ਦੇ ਵਿੱਚ ਇਹ ਜੰਗ ਦਾ ਮਾਹੌਲ ਹੈ ਜੋ ਹੋਰ ਜ਼ਿਆਦਾ ਤਣਾਅਪੂਰਨ ਹੁੰਦਾ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਕਾਫੀ ਹਿੱਸੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਆ। ਜਲੰਧਰ ਦੇ ਵਿੱਚ ਰੈੱਡ ਅਲਰਟ ਤੱਕ ਜਾਰੀ ਕਰਨਾ ਪਿਆ। ਸੋ ਜਲੰਧਰ ਦੇ ਨੇੜੇ ਫਗਵਾੜੇ ਦਾ ਇਹ ਜਿਹੜਾ ਪਿੰਡ ਹੈ ਰਾਮਪੁਰ ਖਲਿਆਣ, ਉੱਥੇ ਇੱਕ ਰਾਤ ਹਮਲਾ ਹੁੰਦਾ ਹੈ ਜਾਂ ਕਹਿ ਲਓ ਮਿਜ਼ਾਈਲ ਡਿੱਗਦੀ ਹੈ, ਜਿਸ ਦੇ ਨਾਲ ਇੱਕ ਵੱਡਾ ਟੋਆ ਜਿਹੜਾ ਹੈਗਾ ਉਹ ਪੈ ਚੁੱਕਿਆ। ਆਸੇ-ਪਾਸੇ ਬਹੁਤ ਸਾਰੇ ਲੋਕ ਆ, ਪਿੰਡ ਦੇ ਲੋਕਾਂ ਨੇ ਕੀ ਮਹਿਸੂਸ ਕੀਤਾ ਜਾਂ ਇਹ ਸਾਰੀਆਂ ਘਟਨਾਵਾਂ ਦੇ ਵਿੱਚ ਲੋਕ ਕੀ ਸੋਚਦੇ ਆ? ਪਿੰਡ ਦੇ ਲੋਕ ਜਿਹੜੇ ਹੈਗੇ ਜੀ ਇੱਥੇ ਹੈਗੇ, ਪਿੰਡੋਂ ਜੀ ਤੁਸੀਂ ਇੱਥੇ ਨੇੜਿਓਂ ਤੁਸੀਂ ਦੇਖਿਆ ਇਹ ਹਿਸਾਬ ਕਿਤਾਬ ਜੋ ਇੱਥੇ ਹੋਇਆ, ਰਾਤ ਦਾ ਮਾਹੌਲ ਕਿੱਦਾਂ ਦਾ ਸੀ ਉਹ?
ਵੀਡੀਓ 'ਚ ਹੀ ਦੇਖਿਆ ਸੀ ਜੀ, ਚੰਗੀ ਲੋ ਹੋ ਗਈ ਜਿੱਦਾਂ ਉੱਤੋਂ ਡਿੱਗਿਆ, ਵੀਡੀਓ ਆਈਆਂ ਨਾ, ਬਹੁਤ ਖਤਰੇ ਵਾਲਾ ਲੱਗਾ ਜੀ ਕੰਮ।
ਬਈ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਇੱਥੇ ਪਿੰਡਾਂ ਦੇ ਹੋ?
ਨਹੀਂ ਨਹੀਂ ਭਾਜੀ, ਮੇਰਾ ਪਿੰਡ ਗੁਲਾਬਗੜ੍ਹ ਆ।
ਕਿੰਨਾ ਕੁ ਦੂਰ ਹੈ ਇੱਥੋਂ?
3, 4, 5, 6 ਕਿਲੋਮੀਟਰ ਦੂਰ ਆ। ਤੇ ਉੱਥੇ ਰਾਤ ਨੂੰ ਅਸੀਂ ਸੁੱਤੇ ਹੋਏ, ਧਮਾਕਾ ਪਹਿਲਾਂ ਮਾੜਾ ਜਿਹਾ ਹੋਇਆ, ਮੁੜ ਕੇ ਅਸੀਂ ਉੱਠ ਕੇ ਫੇਰ ਦੇਖਿਆ ਦੂਸਰੀ ਜ਼ਿਆਦਾ ਹੋਇਆ। ਅਸੀਂ ਕਿਹਾ ਫੇਰ ਮੈਂ ਇੱਥੇ ਭਾਜੀਆਂ ਨੂੰ ਮੈਸੇਜ ਕੀਤਾ, ਬੇਗਮ ਆਪਣੇ ਫਗਵਾੜੇ ਵਾਲੀ ਨਿਊਜ਼ ਦੇ ਵਿੱਚ ਆ ਗਿਆ ਸੀ ਤੇ ਫਗਵਾੜੇ ਧਮਾਕਾ। ਫੇਰ ਅਸੀਂ WhatsApp ਤੇ ਪਾਇਆ ਸੀ ਤੇ ਇਹ ਇੱਥੇ ਆਪਣੇ ਕਿਹੜਾ ਪਿੰਡ ਆਹ ਮਲਕਪੁਰ ਤੋਂ ਮੈਸੇਜ ਆਇਆ, ਉਹ ਕਹਿੰਦੇ ਸਾਡੇ ਵੱਲ ਫਟਿਆ। ਤੇ ਉਦੋਂ ਬਾਅਦ ਸਵੇਰ ਨੂੰ ਆਣ ਕੇ ਪਤਾ ਲੱਗਾ ਜੀ ਭਾਈ। ਹਾਂਜੀ।
ਜੋ ਹਾਲਾਤ ਇੱਥੇ ਬਣੇ।
ਆਹ ਦੇਖੋ ਜੀ,
ਇਹ ਕੰਕਰਾਂ ਉਹਦੀਆਂ ਕੁਝ ਬਰੀਕ ਹਿੱਸੇ ਜਿਹੜੇ ਹੈਗੇ ਆ ਇਹ ਇੱਥੇ। ਜਦੋਂ ਤੁਸੀਂ ਪਹਿਲਾਂ ਆ ਕੇ ਦੇਖਿਆ ਉਦੋਂ ਇੱਥੇ ਕੀ ਮਾਹੌਲ ਸੀ? ਤੁਸੀਂ ਕਿੰਨੇ ਕੁ ਵਜੇ?
ਨਹੀਂ, ਪਹਿਲਾਂ ਮੈਂ ਹੁਣੇ ਆਇਆ ਜੀ। ਹਾਂਜੀ ਹਾਂਜੀ, ਹੁਣੇ ਆਇਆ ਜੀ।
ਬਾਬਾ ਜੀ, ਕਿਵੇਂ ਜਿਹਾ ਮਾਹੌਲ ਸੀਗਾ ਜਦੋਂ ਇਹ ਡਿੱਗੀ ਹੈ ਮਿਜ਼ਾਈਲ ਜਾਂ?
3 ਵਜੇ ਫੋਨ ਗਿਆ, ਘਰ ਸੁੱਤੇ ਪਏ ਸੀ, ਫੋਨ ਵੱਜਿਆ ਤੇ ਕਹਿੰਦੇ।
ਪਿੰਡ ਕਿੱਥੇ ਆ?
ਇਹ ਮਲਕਪੁਰ ਪਿੰਡ ਆ ਸਾਡਾ, ਬਲਦੇਵ ਸਿੰਘ ਨਾਮ ਮੇਰਾ। ਤੇ ਉੱਥੇ 3 ਵਜੇ ਮਤਲਬ ਫੋਨ ਗਿਆ, ਮੈਂ ਉੱਠਿਆ ਤੇ ਕਹਿੰਦੇ ਵੀ ਚਲੋ ਚੱਲੀਏ ਇੱਧਰ ਆ ਡੱਬਰੀ ਵਾਲੇ, ਜਿਵੇਂ ਆਵਾਜ਼ ਆਈ ਨਾ, ਸਾਡੇ ਏਰੀਏ ਨੂੰ ਡੱਬਰੀ ਕਹਿੰਦੇ ਆ। ਤੇ ਜਦੋਂ ਇੱਧਰ ਆਏ ਤੇ ਫਿਰ ਇਹ ਉੱਥੋਂ ਪਿੱਛੇ ਡੇਰਾ ਉੱਥੇ ਖੜ ਗਏ ਸੀ, ਪਰ ਇੱਥੇ ਮਤਲਬ ਬਹੁਤ ਧੂੰਆਂ ਹੀ ਧੂੰਆਂ ਸੀ ਇਸ ਟਾਈਮ। ਤੇ ਕੁਝ ਬੰਦੇ ਜਿਹੜੇ ਮੈਂ ਤੇ ਨਹੀਂ ਪਹੁੰਚ ਸਕਦਾ, ਕੁਝ ਬੰਦੇ ਫਿਰ ਇੱਥੇ ਪਹੁੰਚੇ ਆ ਕੇ। ਸਾਰਾ ਮੌਕੇ ਤੇ ਜੋ ਵੇਖਿਆ ਵੀ 3 ਵਜੇ ਦੇ ਤਕਰੀਬ ਪਹਿਲਾਂ ਪਹਿਲਾਂ ਹੋ ਗਿਆ ਕੰਮ ਇਹ। ਹਾਂਜੀ।
ਬਿਲਕੁਲ, ਜਿਹੜੀਆਂ ਬਹੁਤ ਵੱਡਾ ਜਿਹੜਾ ਹੈਗਾ ਟੋਆ ਜਿਹੜਾ ਇਸ ਥਾਂ ਦੇ ਉੱਤੇ ਬਣਿਆ ਹੋਇਆ ਹੈ, ਇਹ ਆਪਣੇ ਆਪ ਦੇ ਵਿੱਚ ਜਿਹੜਾ ਮਾਹੌਲ ਨੂੰ ਦਰਸਾਉਂਦਾ ਵੀ ਕਿੰਨਾ ਭਿਆਨਕ ਇਹ ਹੋ ਸਕਦਾ ਸੀ। ਇਹ ਮਿੱਟੀ ਜਿਹੜੀ ਹੈਗੀ ਹੈ ਉਹ ਡਾਕਰ ਮਿੱਟੀ ਜਿਹੜੀ ਹੈਗੀ ਹੈ ਪੂਰੀ, ਕੋਈ ਰੇਤਲੀ ਮਿੱਟੀ ਨਹੀਂ ਆ। ਇਹ ਕਿਸ ਤਰ੍ਹਾਂ ਦੀ ਜ਼ਮੀਨ ਆ ਵੈਸੇ ਇੱਥੇ?
ਭਾਈ ਭਾਈ ਬੇਗਮ
ਬਹੁਤ ਇਹ ਡਾਕਰ ਜ਼ਮੀਨ ਹੈ ਜੀ, ਕਈ ਮਾਰਿਆਂ ਵੀ ਤਾਂ ਨੂੰ ਸਿਰ ਨੂੰ ਆਉਂਦੀ ਏ। ਜੇ ਇੱਥੋਂ ਕਹੀਏ ਵੀ ਮਿੱਟੀ ਨਰਮ ਆ, ਨਰਮ ਨਹੀਂ ਹੈਗੀ, ਪੱਟੀ ਨਹੀਂ ਜਾਂਦੀ ਇਹ ਮਿੱਟੀ, ਬਹੁਤ ਹਾਰਡ ਮਿੱਟੀ ਆ। ਪਰ ਇਹ ਬੰਬ ਨੇ ਬਹੁਤ ਜ਼ੋਰਤ ਵਾਲਾ ਬੰਬ ਸੀ ਜਿਹਨੇ ਪੱਟ ਦਿੱਤੀ ਆ, ਨਹੀਂ ਤੇ ਪੱਟੀ ਨਹੀਂ ਜਾ ਸਕਦੀ ਮਿੱਟੀ। ਤਾਂ ਹੀ ਕਹਿੰਦਾ ਵੀ ਇਹ ਤੇ ਜ਼ਮੀਨ ਬਹੁਤ ਕਰੜੀ ਆ, ਰੇਤਲੀ ਜ਼ਮੀਨ ਨਹੀਂ ਹੈਗੀ। ਹਾਂਜੀ।
ਫਿਰ ਵੀ ਇੰਨਾ ਵੱਡਾ ਜਿਹੜਾ ਹੈਗਾ ਇਸ ਥਾਂ ਦੇ ਉੱਤੇ।
ਮੈਂ ਕਿਹਾ ਪੂਰੇ ਪਿੰਡ ਦੇ ਮਾਹੌਲ ਜਿਹੜੇ ਸੀ, ਕੋਠੇ ਹਿੱਲ ਗਏ, ਬਾਰੀਆਂ ਬੂਹੇ ਖੜਕ ਗਏ ਪੂਰੇ, ਬਹੁਤ ਧਰਨ ਹਿੱਲੀ ਜਾਣੀ ਜਦੋਂ ਡਿੱਗਿਆ ਇਹ। ਹਾਂਜੀ।
ਸੋ ਭਾਜੀ, ਕਿਵੇਂ ਦੇਖਦੇ ਹੋ ਵੀ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਰਾਮਪੁਰ ਖਲਿਆਣ ਹੈ ਜੀ।
ਰਾਮਪੁਰ ਖਲਿਆਣ।
ਜੀ।
ਤੇ ਕਿੰਨੇ ਵਜੇ ਇਹ ਹੋਇਆ ਸਾਰਾ ਕੁਛ?
ਸਰ, ਇਹ 2:40 ਦਾ ਕਰੀਬ ਹੋਇਆ ਵਾ ਜੀ। ਤੇ ਉਸਲੇ ਜਿਹੜੇ ਘਰਾਂ ਦੇ ਉੱਤੋਂ ਦੀ ਲੰਘ ਕੇ ਆਇਆ ਨਾ ਇਹ ਮਿਜ਼ਾਈਲ, ਬਹੁਤ ਕਾਫੀ ਨੀਵਾਂ ਸੀ ਔਰ ਘਰ ਦੀ ਉਹ ਵੀਡੀਓ ਵੀ ਮੇਰੇ ਕੋਲ ਪਈ ਆ ਜੇ ਸਾਡੇ ਘਰ ਦੇ ਉੱਤੋਂ ਦੀ ਲੰਘਿਆ ਇਹ।
ਤੁਹਾਡੇ ਘਰ ਦੇ ਉੱਤੋਂ ਲੰਘਿਆ?
ਆਹ ਸਾਹਮਣੇ ਘਰ ਦੇਖੋ ਸਾਹਮਣੇ।
ਅੱਛਾ।
ਵਾਈਟ ਕਲਰ, ਇਸ ਘਰ ਦੇ ਉੱਤੋਂ ਦੀ ਉਹ ਲੰਘਿਆ।
ਅੱਛਾ।
ਉਹ ਵੀਡੀਓ ਮੇਰੇ ਕੋਲ ਪਈ ਆ। ਜਦੋਂ ਲੰਘਿਆ ਤੇ ਬਹੁਤ ਨੀਵਾਂ ਸੀ, ਉਹਨਾਂ ਦੇ ਘਰ ਦਾ ਇਹ ਟੋਟਲੀ ਸਮਾਨ ਦਿਖਾ ਲਿਆ ਉਹਨੇ।
ਅੱਛਾ।
ਜਦੋਂ ਲੰਘਿਆ ਉਹ, ਤੇ ਉਸ ਤੋਂ ਬਾਅਦ ਜਸਟ ਬਸ ਉਸੇ ਟਾਈਮ ਹੀ ਉਹ ਕੁਝ ਸੈਕਿੰਡ ਦੇ ਵਿੱਚ ਨਾਲ ਹੀ ਪਟਾਕਾ ਚੱਲ ਗਿਆ ਜੀ। ਧਮਾਕਾ ਇੰਨੀ ਜ਼ੋਰਦਾਰ ਸੀ ਕਿ ਮਤਲਬ ਪਿੰਡ ਰਾਮਪੁਰ ਖਲਿਆਣ ਤਾਂ ਇੱਕ ਪਾਸੇ, ਬਾਕੀ ਨਾਲ ਨਾਲ ਪਿੰਡ ਜਿਹੜੇ ਸੀ ਇਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਗਿਆ। ਰਾਮਪੁਰ ਖਲਿਆਣ ਤਾਂ ਪੂਰਾ ਹਿੱਲ ਗਿਆ ਸੀਗਾ ਇੱਕ ਵਾਰੀ, ਇੰਨੀ ਜ਼ੋਰ ਦੀ ਧਮਕ ਸੀਗੀ ਇਹਦੀ। ਸੋ ਇਹ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ। ਇਹ ਸਰਕਾਰਾਂ ਦਾ ਜਿਹੜਾ ਮਾੜੇ ਅਨਸਰਾਂ ਕਰਕੇ ਇਹ ਕੰਮ ਜਿਹੜਾ ਗਲਤ ਹੋਇਆ ਜੀ, ਹੋਣਾ ਨਹੀਂ ਚਾਹੀਦਾ। ਇਹ ਪਬਲਿਕ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਪਬਲਿਕ ਹਰ ਜਗ੍ਹਾ ਸੁਰੱਖਿਆ ਚਾਹੀਦੀ ਆ।
ਸਹਿਮ ਦਾ ਮਾਹੌਲ ਜਿਹੜਾ ਹੈਗਾ ਬਣਿਆ ਰਾਤ। ਕਿਵੇਂ ਬਈ, ਇਹ ਬਹੁਤ ਵੱਡਾ ਜਿਹੜਾ ਟੋਆ ਪਿਆ ਹੋਇਆ ਇੱਥੇ। ਤੁਹਾਡਾ ਪਿੰਡ ਕਿਹੜਾ?
ਮੇਰਾ ਨਾਮ ਹਰਭਜਨ ਸਿੰਘ ਬਾਜਵਾ, ਵਾਈਸ ਪ੍ਰੈਜ਼ੀਡੈਂਟ ਪੰਜਾਬ ਭਾਰਤੀ ਕਿਸਾਨ ਯੂਨੀਅਨ ਦੁਆਬਾ। ਪਿੰਡ ਮੇਰਾ ਮਲਕਪੁਰ ਹੈ, ਇੱਥੋਂ 1.25 ਕਿਲੋਮੀਟਰ ਦੂਰ ਹੈ ਔਰ ਸਭ ਤੋਂ ਨੀਅਰ ਜਿਹੜਾ ਪਿੰਡ ਹੈ ਉਹ ਖਲਿਆਣ ਪਿੰਡ ਹੈ। ਔਰ 2:40 ਕੁ ਮਿੰਟ ਤੇ ਇੱਕ ਵੱਡਾ ਧਮਾਕਾ ਹੋਇਆ। ਜਦੋਂ 2:40 ਕੁ ਮਿੰਟ ਤੇ ਹੋਇਆ ਤੇ ਸਾਰੇ ਜਿਹੜੇ ਪਿੰਡ ਨੇ, ਮੈਨੂੰ ਤੇ ਆਪਣੇ ਘਰ ਦਾ ਪਤਾ ਹੈ, ਸਾਰੇ ਘਰ ਦੇ ਸ਼ੀਸ਼ੇ ਇਦਾਂ ਖੜਕੇ ਜਿੱਦਾਂ ਬਿਲਕੁਲ ਨਾਲ ਹੀ ਧਮਾਕਾ।
1.5-2 ਕਿਲੋਮੀਟਰ ਦੂਰ ਵੀ?
ਹਾਂਜੀ, 1.25 ਕਿਲੋਮੀਟਰ ਪੈਂਦਾ ਜੀ ਇੱਥੋਂ। ਔਰ ਇੰਨਾ ਜ਼ਬਰਦਸਤ ਧਮਾਕਾ ਸੀ, ਅਸੀਂ ਜਲਦੀ ਜਲਦੀ ਸਾਰੇ, ਮੈਂ ਆਵਾਜ਼ਾਂ ਮਾਰੀਆਂ, ਸਾਡੇ ਮਹੱਲੇਦਾਰ ਸਾਰੇ ਬਾਹਰ ਨਿਕਲ ਆਏ। ਉਸ ਤੋਂ ਬਾਅਦ ਅਸੀਂ ਜਦੋਂ ਕੋਠੇ ਤੇ ਚੜ੍ਹੇ ਤੇ ਨਾਲ ਹੀ ਆਹ ਦੇਖੋ, ਤੁਸੀਂ ਦਿਖਾ ਸਕਦੇ ਹੋ, ਨਾੜ 'ਚ ਅੱਗ ਲੱਗ ਗਈ। ਨਾੜ 'ਚ ਅੱਗ ਲੱਗ ਗਈ ਤੇ ਦੂਰੋਂ ਮੁੰਡਿਆਂ ਨੇ ਕਈਆਂ ਕੋਲ ਫੋਨ, ਉਹਨਾਂ ਵੀਡੀਓ ਬਣਾਈ ਅੱਗ ਲੱਗਦਿਆਂ ਸਾਰ। ਉਸ ਤੋਂ ਬਾਅਦ ਮੈਂ 12 ਕੁ ਮਿੰਟ ਬਾਅਦ ਰਾਬਤਾ ਕੀਤਾ SHO Rawalpindi Sardar major Singh ਨਾਲ। ਉਹਨਾਂ ਦਾ ਮੈਂ ਫੋਨ ਕੀਤਾ, ਮੈਂ ਕਿਹਾ ਵੀ ਆਪਣੇ ਏਰੀਏ 'ਚ ਕੋਈ ਧਮਾਕਾ ਹੋਇਆ, ਤੁਹਾਡੇ ਧਿਆਨ 'ਚ ਹੈ? ਉਹਨਾਂ ਨੇ ਉਹ 12-15 ਮਿੰਟ 'ਚ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਪਹੁੰਚ ਚੁੱਕੇ ਸੀਗੇ। ਉਹ ਕਹਿੰਦੇ ਅੱਗ ਮੈਂ ਦਿੱਤੀ ਬੁਝਾ,
ਪਰ ਅੱਗ ਫਿਰ ਇਹ ਜਿਹੜੀ ਲੱਗੀ ਹੋਈ ਸਾਹਮਣੇ, ਇਹ ਬੁਝਾ ਦਿੱਤੀ, ਕਾਬੂ ਕਰ ਲਈ ਉਦੋਂ?
ਇਹ ਕੋਈ ਇਦਾਂ ਦੀ ਚੀਜ਼ ਸੀਗੀ ਕਿ ਫਟੀ ਹੈ, ਇਹ ਨਹੀਂ ਕਿ ਅਸੀਂ ਰਾਹ 'ਚ ਹੀ ਉਹਨੂੰ ਘੇਰ ਕੇ ਉਹਨੂੰ ਕੀ ਕਹਿੰਦੇ ਨਸ ਉਹਨੂੰ ਰੋਕ ਲਿਆ ਜਾਂ ਕੁਝ, ਇਹ ਰੁਕੀ ਨਹੀਂ। ਇਹ ਤੇ ਅਕਾਲ ਪੁਰਖ ਦੀ ਕਿਰਪਾ ਹੋਈ ਕਿ ਕਿਸੇ ਪਿੰਡ 'ਚ ਨਹੀਂ ਡਿੱਗੀ, ਕਿਸੇ ਲਾਗੇ ਡੇਰਿਆਂ ਦੀਆਂ ਕੋਠੀਆਂ ਨੇ ਉੱਥੇ ਨਹੀਂ ਡਿੱਗੀ, ਖੱਤੇ 'ਚ ਡਿੱਗ ਪਈ। ਔਰ ਖੱਤਾ ਵੀ ਤੁਸੀਂ ਦੇਖਿਆ ਗਿੱਲਾ ਬਹੁਤ ਸੀਗਾ ਔਰ ਠੰਡੇ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ। ਆਲੇ ਦੁਆਲੇ ਪਿੰਡਾਂ 'ਚ ਬਹੁਤ ਜ਼ਿਆਦਾ ਧਮਾਕਾ ਸੀ। ਮੰਦਭਾਗੀ ਖਬਰ ਹੈ। ਇਹ ਜਿਹੜੇ ਜੰਗ ਕਹਿੰਦੇ ਆ ਨਾ ਲੋਕ, ਮੈਂ ਕਹਿੰਦਾ ਨਹੀਂ, ਜਿਹੜੇ ਜਮਨਾ ਤੋਂ ਪਾਰ ਵਾਲੇ ਕਹਿੰਦੇ ਆ ਕਿ ਜੰਗ ਜੰਗ, ਇਹ ਜੰਗ ਜਿਹੜੀ ਲੱਗਦੀ ਏ ਪੰਜਾਬ ਦਾ ਨੁਕਸਾਨ ਹੁੰਦਾ ਬਹੁਤ ਵੱਡੇ ਲੈਵਲ ਤੇ ਦੋਨਾਂ ਪਰਖੋਂ। ਹੁਣ ਵੀ ਇਹ ਕੀ ਹੋਣਾ ਕਿ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦਾ। ਬਾਰਡਰਾਂ ਤੇ ਵੀ ਕਿਹੜੇ ਆ? ਪੰਜਾਬੀ। ਹੁਣ ਝੋਨੇ ਦਾ ਟਾਈਮ ਹੈ, ਆਉਣ ਵਾਲਾ ਸਮਾਂ ਝੋਨਾ ਲੱਗਣਾ, ਉਹਨਾਂ ਵਿਚਾਰਿਆਂ ਦੀ ਕੋਈ ਫਸਲ ਨਹੀਂ ਹੋਣੀ। ਗਰੀਬ ਅੱਗੇ, ਕਿਸਾਨ ਅੱਗੇ ਗਰੀਬ, ਫਸਲਾਂ ਦਾ ਪਹਿਲਾਂ ਮੁੱਲ ਨਹੀਂ ਮਿਲਦਾ ਪਿਆ। ਕਾਰਨ ਕੀ ਕਿ ਜਿਹੜੀ ਜੰਗ ਏ ਇਹ ਪੰਜਾਬ ਲਈ ਤੇ ਬਹੁਤ ਹਾਨੀਕਾਰਕ ਹੈ, ਮਾੜੀ ਹੈ, ਨਹੀਂ ਹੋਣੀ ਚਾਹੀਦੀ।
ਤੇ ਹੁਣ ਜਿਹੜੇ ਲੋਕ ਹੈਗੇ ਆ, ਕਈਆਂ ਨੇ ਮਜ਼ਾਕ ਵੀ ਬਣਾਇਆ ਹੋਇਆ ਇਸ ਚੀਜ਼ ਦਾ, ਕਿੰਨਾ ਕੁ ਭਿਆਨਕ ਆ ਜੰਗ?
ਦੇਖੋ ਜੀ, ਮਜ਼ਾਕ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਮਰੇ ਨਹੀਂ, ਜਿਨ੍ਹਾਂ ਦੇ ਮਰਦੇ ਨੇ ਪੁੱਛੋ। ਆ ਕੱਲ੍ਹ ਫਿਰੋਜ਼ਪੁਰ ਇੱਕ ਭੈਣ ਸਾਡੀ ਰੋਟੀਆਂ ਪਕਾਉਂਦੀ ਸੀ ਪਈ, ਉਹਦੇ ਉੱਤੇ ਆ ਕੇ ਜਦੋਂ ਉਹਨਾਂ ਡਰੋਨ ਨੂੰ ਰੋਕਿਆ, ਉਹ ਅੱਗ ਦਾ ਗੋਲਾ ਡਿੱਗਿਆ, ਪੂਰੀ ਸੜ ਗਈ। ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ। ਸਾਡਾ ਇੱਕ ਵੀਰ ਹੈ, ਉਹਦੇ ਕੱਪੜੇ ਸਾਰੇ ਹੀ ਸੜ ਗਏ, ਇਹ ਪਿਓ ਪੁੱਤਰ ਸੀਗੇ। ਔਰ ਹੁਣ ਕੱਲ੍ਹ ਇੱਕ ਫੌਜੀ ਵੀਰ ਪੰਜਾਬੀ ਸ਼ਹੀਦ ਹੋ ਗਿਆ, ਹਰਿਆਣੇ ਦਾ ਸ਼ਹੀਦ ਹੋ ਗਿਆ। ਜਿਨ੍ਹਾਂ ਦੇ ਮਰਦੇ ਨੇ ਪਤਾ ਉਹਨਾਂ ਲਈ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਜੰਗ ਕੀ ਹੈ। ਜਿਹੜੇ ਲੋਕ ਮਜ਼ਾਕ ਕਰਦੇ ਨੇ, ਮੈਂ ਤੇ ਕਹਿੰਦਾ ਸਤਿਗੁਰੂ ਅੱਗੇ ਸਾਰੀ ਦੁਨੀਆ, ਸਾਰੀ ਖਲਕਤ ਅਰਦਾਸ ਕਰੇ ਕਿ ਦੋਨਾਂ ਦੇਸ਼ਾਂ ਨੂੰ ਸੁਮੱਤ ਬਖਸ਼ੇ ਔਰ ਕਿਤੇ ਉਹਨਾਂ ਦੀ ਬੁੱਧੀ ਜਿਹੜੀ ਭ੍ਰਿਸ਼ਟ ਹੋਈ ਹੈ ਉਹਨਾਂ ਦੇ ਵਿੱਚ ਅਕਲ ਆਏ ਔਰ ਜੰਗ ਨਾ ਹੋਵੇ, ਸਹਿਮਤੀ ਨਾਲ ਹਰ ਮਸਲੇ ਦਾ ਹੱਲ ਹੋ ਜਾਂਦਾ ਹੈ।
ਸੋ ਸ਼ਾਂਤੀ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਆ। ਬਾਪੂ ਜੀ, ਤੁਹਾਡਾ ਪਿੰਡ ਕਿਹੜਾ?
ਸਾਡਾ ਤਾਂ ਆਹੀ ਆ ਪਿੰਡ ਮਲਕਪੁਰ ਹੀ ਆ।
ਨਾਲ ਹੀ ਆ।
ਹਾਂਜੀ।
ਤੇ ਕੀ ਮਹਿਸੂਸ ਹੋਇਆ ਜਦੋਂ ਇੱਥੇ ਡਿੱਗਦੀ ਹੈ?
ਮੈਨੂੰ ਨਹੀਂ ਜੀ ਪਤਾ, ਐਵੇਂ ਆਹੀ ਆਖੀ, ਆਹੀ ਤਾਂ ਸਵੇਰੇ ਪਤਾ ਲੱਗਾ ਸਾਨੂੰ ਤਾਂ ਵੀ ਉੱਥੇ ਡਿੱਗਾ ਆ, ਹੋਰ ਆਪਾਂ ਨੂੰ ਤਾਂ ਕੋਈ ਰਾਤ ਦਾ ਕੋਈ ਨਹੀਂ ਪਤਾ ਲੱਗਾ ਐਵੇਂ।
ਤਾਂ ਬਿਲਕੁਲ ਬਹੁਤ ਵੱਡਾ ਜਿਹੜਾ ਹੈਗਾ ਉਹ ਟੋਆ ਪੈ ਚੁੱਕਿਆ ਤੇ ਜੋ ਇੱਥੇ ਹਾਲਾਤ ਬਣੇ ਹੋਏ ਆ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੇ। ਤੇ ਜ਼ਮੀਨ ਵੀ ਜਿਹੜੀ ਹੈਗੀ ਹੈ ਇਹ ਡਾਕਰ ਜ਼ਮੀਨ ਹੈ, ਕੋਈ ਪੋਲੀ ਜ਼ਮੀਨ ਨਹੀਂ ਹੈਗੀ ਜਿਸ ਦੇ ਵਿੱਚ ਅਜਿਹਾ ਟੋਆ ਆਮ ਗੱਲ ਹੋਵੇ, ਕਿਉਂਕਿ ਇਸ ਥਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਜੇਕਰ ਜੇਸੀਬੀ ਲੈ ਕੇ ਵੀ ਕਹਿੰਦੇ ਪੁੱਟਣਾ ਪਵੇ ਤਾਂ ਵੀ ਜੇਸੀਬੀ ਦੀ ਬੜੀ ਉਹਦਾ ਜ਼ੋਰ ਲੱਗਦਾ ਹੈ ਤੇ ਬੜਾ ਔਖਾ ਮੁਸ਼ੱਕਤ ਭਰਿਆ ਇਹ ਕੰਮ ਹੋ ਜਾਂਦਾ। ਪਰ ਇਹ ਕਿਸਾਨ ਦੇ ਖੇਤਾਂ ਦੇ ਵਿੱਚ, ਇੱਕ ਗੰਨੇ ਵਾਲੇ ਖੇਤ ਦੇ ਵਿੱਚ ਜਿਹੜਾ ਕੁਝ ਗਿੱਲਾ ਵੀ ਸੀ ਤੇ ਇਹ ਗਿੱਲ ਹੋਣ ਦੇ ਕਾਰਨ ਜਿਹੜਾ ਇਹ ਟੋਆ ਇਸ ਤਰ੍ਹਾਂ ਦਾ ਬਣਿਆ। ਪਰ ਆਸੇ-ਪਾਸੇ ਜੋ ਕਣਕ ਦਾ ਨਾੜ ਹੈ ਉਸ ਦੇ ਵਿੱਚ ਵੀ ਚੰਗਿਆੜੇ ਡਿੱਗੇ ਆ ਤੇ ਜਾ ਕੇ ਘੱਟੋ ਘੱਟ 25-30 ਫੁੱਟ ਜਿਹੜਾ ਹੈਗਾ ਉਹ ਕਣਕ ਦਾ ਨਾੜ ਦੂਜੀ ਪਾਸੇ ਹੈ, ਜਿੱਥੇ ਜਾ ਕੇ ਇਹ ਬਲਾਸਟ ਦੇ ਨਾਲ ਅੱਗ ਵੀ ਲੱਗੀ ਹੈ। ਤੇ ਹਾਲਾਂਕਿ ਮੌਕੇ ਦੇ ਉੱਤੇ ਜਿਸ ਤਰ੍ਹਾਂ ਜਾਣਕਾਰੀ ਮਿਲੀ ਹੈ ਕਿ ਕਾਬੂ ਪਾ ਲਿਆ ਗਿਆ ਸੀ ਅੱਗ ਦੇ ਉੱਤੇ, ਪਰ ਫਿਰ ਵੀ ਇਹ ਬਹੁਤ ਹਾਦਸਾ ਭਿਆਨਕ ਹੋ ਸਕਦਾ ਸੀ ਜੇਕਰ ਇਹ ਪਿੰਡ ਦੇ ਵਿੱਚ ਜਾਂ ਕਿਸੇ ਆਬਾਦੀ ਵਾਲੀ ਥਾਂ ਤੇ ਡਿੱਗਦਾ। ਬਿਲਕੁਲ ਸਾਹਮਣੇ ਜਿਹੜਾ ਹੈਗਾ ਪੂਰੀ ਵਸੋਂ ਹੈ, ਆਬਾਦੀ ਹੈ, ਕੁਝ ਕੁ 100 ਮੀਟਰ ਦੇ ਉੱਤੇ ਹੀ ਇਸ ਥਾਂ ਦੇ ਉੱਤੇ ਪਿੰਡ ਵਸਿਆ ਹੋਇਆ। ਤੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚੋਂ ਬਹੁਤ ਨੀਵਾਂ ਇਹ ਮਿਜ਼ਾਈਲ ਉੱਪਰੋਂ ਲੰਘਿਆ ਤੇ ਆ ਕੇ ਇਸ ਥਾਂ ਦੇ ਉੱਤੇ ਡਿੱਗਦਾ। ਫੌਜ ਦੇ ਅਧਿਕਾਰੀਆਂ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਉਹ ਜਿਹੜਾ ਸਮਾਨ ਹੈਗਾ ਉਹ ਆਪਣੇ ਕਾਬੂ ਕਰ ਲਿਆ ਗਿਆ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਸ ਦੀ ਜੋ ਜਾਂਚ ਪੜਤਾਲ ਹੈ ਉਹਨਾਂ ਵੱਲੋਂ ਕੀਤੀ ਜਾਵੇਗੀ। ਭਾਈ, ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਰਾਮਪੁਰ ਖਲਿਆਣ। ਮੈਂ ਆਰਮੀ ਚੋਂ ਸੂਬੇਦਾਰ ਮੇਜਰ ਰਿਟਾਇਰ ਹਾਂ। ਤੇ ਜਦੋਂ ਸਵੇਰੇ ਜਦੋਂ 2:35 ਔਰ 40 ਮਿੰਟ ਦੇ ਵਿੱਚ ਇਹ ਧਮਾਕਾ ਹੋਇਆ, ਸਾਡਾ ਸਾਰਾ ਪਿੰਡ ਤਕਰੀਬਨ ਜਾਗ ਪਿਆ। ਜਾ ਕੇ ਉੱਠ ਕੇ, ਕਿਉਂ ਧਮਾਕੇ ਦੀ ਆਵਾਜ਼ ਇੰਨੀ ਸੀ ਕਿ ਕੋਈ ਵੀ ਤਰਬਕ ਸਕਦਾ ਸੀ। ਸੋ ਸਾਡੇ ਪਿੰਡ ਦੇ ਸਾਰੇ ਬੰਦੇ ਉੱਠੇ ਜਿੰਨੇ ਵੀ ਸੀ, ਤੇ ਅਸੀਂ ਵੀ ਉੱਠ ਕੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਅਨਾਉਂਸਮੈਂਟ ਕੀਤੀ ਵੀ ਤੁਸੀਂ ਅਲਰਟ ਹੋ ਜਾਓ ਔਰ ਬੱਤੀਆਂ ਬੁੱਤੀਆਂ ਜਿਹੜੀਆਂ ਸਾਰੀਆਂ ਤੁਸੀਂ ਬੰਦ ਕਰ ਦਿਓ, ਜੋ ਕਿ ਪ੍ਰਸ਼ਾਸਨ ਦੇ ਹਿਸਾਬ ਨਾਲ ਹੁਕਮ ਆ। ਉਦੋਂ ਬਾਅਦ ਸਾਡੇ ਪਿੰਡ ਦੇ ਕੁਝ ਪਤਵੰਤੇ ਸੱਜਣ ਸਾਰੇ ਇੱਥੇ ਆਏ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਔਰ ਥਾਣਾ SHO Rawalpindi ਵੀ ਆਏ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਤੇ ਉਹਦੇ ਆਉਣ ਤੋਂ ਪਹਿਲਾਂ ਜਿਹੜੀ ਅੱਗ ਲੱਗੀ ਸੀ ਉਹ ਬੁਝ ਗਈ ਸੀਗੀ।
ਲੋਕਾਂ ਲਈ ਇਹ ਗੱਲ ਜਿਹੜੀ ਹੈਗੀ ਹੈਰਾਨੀਕੁਨ ਆ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਹੋ ਸਕਦੀ, ਪਰ ਤੁਸੀਂ ਤਾਂ ਫੌਜ ਦੇ ਵਿੱਚ ਸੇਵਾ ਕੀਤੀ ਆ, ਤੁਹਾਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਹੋਊਗਾ। ਤੁਹਾਡਾ ਅੰਦਾਜ਼ਾ ਜਾਂ ਤੁਹਾਡਾ ਤਜਰਬਾ ਕੀ ਕਹਿੰਦਾ ਇਹਦੇ ਬਾਰੇ? ਕੀ ਚੀਜ਼ ਸੀ ਇਹ ਜਿਹਦੇ ਟੁਕੜੇ ਆਸੇ-ਪਾਸੇ ਖਿੱਲਰ ਗਏ ਸਾਰੇ? ਇੱਥੇ ਕੋਈ ਮਲਬਾ ਉਹ ਵੱਡਾ ਕੋਈ ਮਲਬਾ ਨਹੀਂ ਦਿਖਿਆ ਜੀ, ਸਿਰਫ ਟੋਆ ਦਿਖਿਆ ਜਾਂ ਟੁਕੜੇ ਦਿਖੇ ਕਹਿੰਦੇ।
ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਇਹ ਮਿਜ਼ਾਈਲ ਡਿੱਗੀ ਆ, ਜਾਂ ਤਾਂ ਇਹ ਫਾਇਰ ਕੀਤੀ ਗਈ ਹੈ ਜਾਂ ਡਰੋਨ ਦੇ ਥਾਈਂ ਇਹਨੂੰ ਥਰੋ ਕੀਤਾ ਗਿਆ। ਔਰ ਇਹ ਜਿਹੜੇ ਤੁਸੀਂ ਮਲਬੇ ਦੀ ਗੱਲ ਕਰਦੇ, ਜਦੋਂ ਸਵੇਰੇ ਅਸੀਂ ਇੱਥੇ ਆਏ ਸੀਗੇ, ਮਲਬੇ ਦੇ ਜਿਹੜੇ ਉਹਦੇ ਸਪਲੈਂਡਰ ਸੀਗੇ, ਉਹਦਾ ਪਿਛਲਾ ਬਾਕਸ ਜਿੱਥੋਂ ਇਹ ਕੰਟਰੋਲ ਕਰਕੇ ਇਹਨੂੰ ਫਾਇਰ ਕੀਤਾ ਜਾਂਦਾ, ਕੰਟਰੋਲ ਦੇ ਕੁਝ ਹੋਰ ਉਹਦੇ ਪੰਖੜੀਆਂ ਜਿਹੜੇ ਟੇਲ ਹੁੰਦੀ ਆ, ਉਹ ਸਾਰੇ ਅਸੀਂ ਇਕੱਠੀਆਂ ਕੀਤੀਆਂ, ਉਹ ਸਾਡੇ ਤੋਂ ਫਿਰ ਥਾਣੇ ਵਾਲੇ ਲੈ ਗਏ। ਤੇ ਲੇਕਿਨ ਜਿਹੜਾ ਇੰਨਾ ਸ਼ੁਕਰ ਹੈ ਪਰਮਾਤਮਾ ਦਾ ਕਿ ਇਹ ਸਾਡੇ ਪਿੰਡ ਤੋਂ ਬਾਹਰ ਡਿੱਗਿਆ। ਦੂਜਾ ਇਹ ਜਿੱਥੇ ਹੁਣ ਇਹ ਡਿੱਗਿਆ ਆ, ਇਹ ਖੇਤ ਨੂੰ ਪਾਣੀ ਲੱਗਾ ਸੀ, ਜ਼ਿਆਦਾ ਪੋਲਾ ਖੇਤ ਸੀ।
ਇਸ ਕਰਕੇ ਉਹ ਬਾਹਰ ਨੂੰ ਜ਼ਿਆਦਾ ਮਾਰ ਕਰਨ ਦੇ ਜਗ੍ਹਾ ਬਜਾਏ ਧੱਸ ਗਿਆ ਥੱਲੇ। ਥੱਲੇ ਧੱਸਣ ਜਿਹੜੇ ਇਹਦੇ ਸਪਲੈਂਡਰ ਹੁੰਦੇ ਆ, ਜ਼ਿਆਦਾ ਦੂਰ ਤੱਕ ਮਾਰ ਨਹੀਂ ਕੀਤੀ। ਜਿਹੜੇ ਉੱਪਰੋਂ ਜਿਹੜੇ 90 ਡਿਗਰੀ ਤਾਂ ਨੂੰ ਡਿੱਗੇ, ਉਹੀ ਜਿਹੜੇ ਸਪਲੈਂਡਰ ਜਾਂ ਇਹਨਾਂ ਦਾ ਗਾਰਾ ਮਿੱਟੀ ਆ ਬਹੁਤ ਦੂਰ ਦੂਰ ਡਿੱਗੀ ਆ, ਉਹ ਉਹਦੇ ਕਰਕੇ ਡਿੱਗਿਆ। ਇਸ ਕਰਕੇ ਇਹ ਵੀ ਬਚਾਅ ਹੋ ਗਿਆ ਕਿ ਇਹ ਇੱਕ ਗਿੱਲੀ ਜਗ੍ਹਾ ਡਿੱਗਿਆ ਹੋਣ ਕਰਕੇ ਬਚਾਅ ਹੋ ਗਿਆ।
ਜਿਹੜੀ ਚੀਜ਼ ਦਾ ਤੁਸੀਂ ਨਾਂ ਲੈ ਰਹੇ ਹੋ, ਉਹ ਟੁਕੜੇ ਮਿਜ਼ਾਈਲ ਦੇ ਅੰਦਰ ਬੰਦ ਹੁੰਦੇ ਜਿਹੜੇ ਖਿੰਡਦੇ ਆ ਬਲਾਸਟ ਹੋਣ ਤੇ, ਜਾਂ ਫਿਰ ਮਿਜ਼ਾਈਲ ਦੇ ਆਪਣੇ ਹਿੱਸੇ ਹੁੰਦੇ ਜੀ?
ਇਹਦੇ ਵਿੱਚ ਜਿਹੜੇ ਮਨੁੱਖ ਨੂੰ ਮਾਰ ਕਰਨ ਵਾਸਤੇ, ਮਨੁੱਖ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਉਹ ਅਲੱਗ ਚੀਜ਼ ਹੁੰਦੀ ਆ, ਉਹਦੇ ਵਿੱਚ ਐਕਸਪਲੋਸਿਵ ਜਿਹੜਾ ਉਹ ਅਲੱਗ ਹੁੰਦਾ। ਜਿਹੜੇ ਮੈਂ ਸਪਲੈਂਡਰਾਂ ਦੀ ਗੱਲ ਆ, ਉਹ ਮਿਜ਼ਾਈਲ ਦੇ ਵਿੱਚ ਜਿਹੜੇ ਟੁਕੜੇ ਹੁੰਦੇ ਆ, ਉਹ ਉਹਦੇ ਟੁਕੜੇ ਟੁਕੜੇ ਹੋ ਕੇ ਜਿਹੜੇ ਦੂਰ ਦੂਰ ਦੇ ਉਹ ਵੀ ਨੁਕਸਾਨ ਬਣਾਉਂਦੇ ਹੁੰਦੇ ਆ। ਹੁਣ ਤੁਸੀਂ ਇਹ ਅਬਾਊਟ ਰਾਉਂਡ ਦੇਖ ਲਓ, ਤਕਰੀਬਨ ਤਕਰੀਬਨ ਇਹ 10 ਤੋਂ 11 ਫੁੱਟ ਦਾ ਅਬਾਊਟ ਰਾਉਂਡ ਆ ਇਹ। ਤੇ ਜਦੋਂ ਇਹਨੇ ਜਿਹੜਾ ਇਹਦਾ ਖਤਰਨਾਕ ਡੇਂਜਰਸ ਏਰੀਆ ਤਕਰੀਬਨ 500 ਤੋਂ 600 ਮੀਟਰ ਤੱਕ ਇਹ ਅਬਾਊਟ ਰਾਉਂਡ ਜਿਹੜਾ ਨੁਕਸਾਨ ਕਰਦਾ।
ਅੱਛਾ ਜੀ।
ਹਾਂਜੀ, ਇਹਦੇ ਜਿਹੜੇ ਉਹ ਸਪਲੈਂਡਰ ਆ ਟੁਕੜੇ ਜਿਹੜੇ, ਇਹ ਤਾਂ ਚੱਲ ਇੱਕ ਮੰਨ ਲਓ ਵੀ ਛੋਟੀ ਚੀਜ਼ ਆ, ਲੇਕਿਨ ਉਹਦੇ ਟੁਕੜੇ ਤਾਂ ਅਸੀਂ ਸਵੇਰੇ ਜਿਹੜੇ ਐਡੇ ਐਸ ਸਾਈਜ਼ ਤੋਂ ਵੱਡੇ ਵੱਡੇ ਜਿਹੜੇ ਸੀਗੇ ਟੁਕੜੇ, ਉਹ ਸਪਲੈਂਡਰ ਬਣ ਕੇ ਨਿਕਲੇ ਸੀ, ਉਹ ਸੀਗੇ ਜੀ।
ਜੇ ਇਹ ਕਿਸੇ ਪਲੇਨ ਸਰਫੇਸ ਤੇ ਜਾਂ ਆਬਾਦੀ ਵਾਲੇ ਏਰੀਆ ਦੇ ਵਿੱਚ ਰੱਬ ਨਾ ਕਰੇ ਡਿੱਗਦੀ, ਤਾਂ ਇਹਦਾ ਕੀ ਨੁਕਸਾਨ ਹੋ ਸਕਦਾ?
ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਇੱਕ ਤਾਂ ਇਹ ਮਿੱਟੀ ਕਰਕੇ ਥੋੜ੍ਹਾ ਬਚਾਅ ਹੋ ਗਿਆ, ਦੂਜਾ ਜਦੋਂ ਘਰਾਂ ਦੇ ਵਿੱਚ ਜਾਂ ਕਿਸੇ ਆਬਾਦੀ ਵਾਲੀ ਜਗ੍ਹਾ ਇਹ ਡਿੱਗਦਾ ਤਾਂ ਜਿਹੜੇ ਘਰਾਂ ਦੇ ਨੁਕਸਾਨ ਹੈ, ਜਿਸ ਘਰ ਦੇ ਉਹਦੇ ਆਸੇ-ਪਾਸੇ ਤਕਰੀਬਨ ਤੇ 5-7 ਘਰਾਂ ਨੂੰ ਤਾਂ ਨੁਕਸਾਨ ਬਹੁਤ ਬੁਰੀ ਤਰ੍ਹਾਂ ਪਹੁੰਚਾਉਂਦਾ। ਉਹਨਾਂ ਦੀਆਂ ਛੱਤਾਂ, ਉਹਨਾਂ ਦੀਆਂ ਕੰਧਾਂ ਨੂੰ ਇਹ ਪੂਰਾ ਢਾਹ ਢੇਰੀ ਕਰਦਾ। ਹਾਂਜੀ, ਜਿਹੜਾ ਜਾਨੀ ਨੁਕਸਾਨ ਹੋਣਾ ਸੀ ਉਹ ਅਲੱਗ ਸੀ।
ਇਹ ਜਦੋਂ ਇਹ ਨਿਸ਼ਾਨੇ ਲਾਏ ਜਾਂਦੇ ਆ, ਮਿੱਥ ਕੇ ਸਾਧੇ ਜਾਂਦੇ ਆ ਜੀ, ਜਾਂ ਫਿਰ ਇਹ ਖੁੱਲ੍ਹੇ ਹੀ ਛੱਡ ਦਿੱਤੇ ਜਾਂਦੇ?
ਐਕਚੁਅਲੀ ਜੀ, ਜਿੱਦਾਂ ਕਿਸੇ ਵੀ ਟਾਰਗੇਟ ਨੂੰ ਨਿਸ਼ਾਨਾ ਕੀਤਾ ਜਾਂਦਾ, ਜਿਹੜੀ ਮਿਜ਼ਾਈਲ ਆ, ਵੱਡਾ ਗੋਲਾ ਆ ਜਾਂ ਰੌਂਦ ਆ ਜਾਂ ਬੰਬ ਆ, ਇਹਨਾਂ ਦਾ ਟਾਰਗੇਟ ਤੋਂ ਇਸ ਤਰ੍ਹਾਂ ਹੁੰਦਾ ਵੀ 50 ਮੀਟਰ ਅੱਗੇ, 50 ਮੀਟਰ ਸੱਜੇ ਖੱਬੇ ਇੱਦਾਂ ਜਾ ਸਕਦਾ। ਤੇ ਲੇਕਿਨ ਲਾਉਂਦੇ ਉਹ ਟਾਰਗੇਟ ਕਰਕੇ ਹੀ ਆ। ਜਿੱਦਾਂ ਮੰਨ ਲਓ ਕੋਈ ਲਾਈਟ ਜਗਦੀ ਸੀ, ਟਾਰਗੇਟ ਕੀਤਾ ਗਿਆ ਤਾਂ ਹੀ ਫਾਇਰ ਕੀਤਾ ਗਿਆ। ਹੋ ਸਕਦਾ ਸਾਡੇ ਪਿੰਡ ਦੇ ਵਿੱਚੋਂ ਟਾਰਗੇਟ ਕੀਤਾ ਹੋਵੇ, ਲੇਕਿਨ ਗਲਤ ਰੇਂਜ ਕਰਕੇ ਜਾਂ ਹਵਾ ਦਾ ਰਸਤਾ ਕਰਕੇ ਵੀ ਜਿਹੜਾ ਇਹ ਮਿਜ਼ਾਈਲ ਆ ਅੱਗੇ ਆ ਗਈ।
ਮਤਲਬ ਹੁਣ ਤੁਹਾਡੇ ਪਿੰਡ ਜਿਹੜੇ ਫਿਰ ਆਸੇ-ਪਾਸੇ ਪਿੰਡਾਂ ਲੋਕਾਂ ਨੂੰ ਕੀ ਕਹੋਗੇ ਇਸ ਮਸਲੇ ਦੇ ਵਿੱਚ, ਵੀ ਲੋਕ ਅਜੇ ਵੀ ਕਈ ਪਿੰਡਾਂ ਦੇ ਵਿੱਚ ਲਾਈਟਾਂ ਨਹੀਂ ਬੁਝਾਉਂਦੇ ਹੋਣੇ ਜਾਂ ਇੰਨੇ ਜ਼ਿਆਦਾ ਅਵੇਅਰ ਨਹੀਂ ਹੋਣੇ ਵੀ ਇਹ ਕਿੰਨਾ ਖਤਰਨਾਕ ਹੋ ਸਕਦਾ ਇਹ ਚੀਜ਼ ਜਿਹੜੀ ਤੁਸੀਂ ਦੇਖੀ ਹੋ ਜਾਂ ਦਿਖਾ ਰਹੇ ਹੋ, ਤਾਂ ਫਿਰ ਕੀ ਕਹੋਗੇ ਲੋਕਾਂ ਨੂੰ, ਸਲਾਹ ਕੀ ਹੈ ਇਹਦੇ ਵਿੱਚ ਵੀ ਕਿੱਦਾਂ ਬਚਾਅ ਹੋ ਸਕਦਾ?
ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ, ਅਪੀਲ ਕਰਾਂਗਾ ਕਿ ਜਿਹੜਾ ਗੌਰਮੈਂਟ ਨੇ ਕਿਹਾ ਕਿ ਇੰਨੇ ਚਿਰ ਤੋਂ ਲੈ ਕੇ ਤੁਸੀਂ ਬਲੈਕ ਆਊਟ ਕਰਦੇ ਆ, ਕੋਈ ਵੀ ਆਪਣੀ ਸਮਝਦਾਰੀ ਹੋ ਜਾਣ, ਕਿਸੇ ਦੇ ਕਹਿਣ। ਹੁਣ ਤਾਂ ਤੁਸੀਂ ਗਰਾਊਂਡ ਤੇ ਲੋਕਾਂ ਨੇ ਆਸੇ-ਪਾਸੇ ਦੇਖ ਲਿਆ, ਘੱਟੋ ਘੱਟ 30-40 ਪਿੰਡਾਂ ਨੇ ਦੇਖ ਲਿਆ ਵੀ ਇਹ ਹਾਦਸਾ ਖਲਿਆਣ ਵਿੱਚ ਵਾਪਰਿਆ। ਔਰ ਲੋਕਾਂ ਨੂੰ ਕੈਮਰਿਆਂ ਦੇ ਜਿਹੜੇ ਰਾਤ ਨੂੰ ਕੈਮਰੇ ਆ, ਰਿਕਾਰਡਿੰਗ ਕੈਮਰੇ, ਉਹ ਵੀ ਬੰਦ ਕਰ ਲਏ ਕਿ ਉਹਨਾਂ ਦੇ ਵਿੱਚ ਹੀ ਅੱਜ ਕੱਲ੍ਹ ਲਾਈਟ ਜਗਦੀ ਆ। ਜੇ ਤੂੰ ਕੋਈ ਵੀ ਕੰਮ ਕਰਦੇ, ਮੈਂ ਤਾਂ ਸਵੇਰੇ ਅਨਾਉਂਸਮੈਂਟ ਇਹੀ ਕੀਤੀ ਸੀ, ਤੁਸੀਂ ਪਸ਼ੂਆਂ ਦਾ ਵੀ ਕੰਮ ਕਰਨਾ ਤੇ 1 ਘੰਟਾ ਲੇਟ ਕਰ ਲਓ ਜਾਂ ਫਿਰ ਬਿਲਕੁਲ ਅੰਧੇਰੇ ਵਿੱਚ ਕਰੋ, ਕਿਉਂਕਿ ਜਿਹੜੀ ਰਾਤ ਦੀ ਰੋਸ਼ਨੀ ਥੋੜ੍ਹੀ ਜਿਹੀ ਮੋਮਬੱਤੀ ਰੋਸ਼ਨੀ ਲਾ ਲਓ ਜਾਂ ਤੁਸੀਂ ਮੋਬਾਈਲ ਦੀ ਰੋਸ਼ਨੀ ਲਾ ਲਓ, ਇਹ ਵੀ ਦੂਰ ਤੋਂ, ਬਹੁਤ ਦੂਰ ਤੋਂ ਟਾਰਗੇਟ ਬਣ ਜਾਂਦੀ ਹੈ ਕਿ ਇਹਨੂੰ ਟਾਰਗੇਟ ਨੂੰ ਕੈਪਚਰ ਕਰਨਾ ਥੋੜ੍ਹਾ ਸੌਖਾ ਹੋ ਜਾਂਦਾ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਕਿਸੇ ਦੇ ਕਹਿਣ ਨਾਲੋਂ ਆਪਣੇ ਆਪ ਜੇ ਜ਼ਿਆਦਾ ਇਸ ਨੂੰ, ਕਿਉਂ ਸਾਨੂੰ ਖੁਦ ਨੂੰ ਇਸ ਵਾਸਤੇ ਅਵੇਅਰ ਹੋਣਾ ਪਏਗਾ। ਕਿਸੇ ਦੇ ਕਹੇ ਤਾਂ ਕੋਈ ਨਹੀਂ, ਉਹ ਤਾਂ ਇੱਕ ਤੁਹਾਨੂੰ ਗਾਈਡਲਾਈਨ ਦੇ ਸਕਦੇ ਆ। ਸੋ ਜਿਹੜੀ ਪ੍ਰਸ਼ਾਸਨ ਨੇ ਗਾਈਡਲਾਈਨ ਦਿੱਤੀ ਆ, ਉਹਦੇ ਮੁਤਾਬਕ ਸਾਡੇ ਲੋਕਾਂ ਨੂੰ ਆਪਣੀ ਸਮਝ ਤੋਂ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ, ਜੇ ਰਾਤ ਦੇ ਸਮੇਂ ਜਿਹੜੇ ਕੈਮਰੇ ਆ ਸਾਰਾ ਕੁਝ ਬੰਦ ਕਰ ਦੇਣ, ਤਾਂ ਜੋ ਇਸ ਨੁਕਸਾਨ ਤੋਂ ਬਚਿਆ ਜਾ ਸਕੇ।
ਕਿੰਨਾ ਸਮਾਂ ਪਹਿਲਾਂ ਤੁਸੀਂ ਸਰਵਿਸ ਕੀਤੀ ਫੌਜ ਦੇ ਵਿੱਚ, ਕਦੋਂ ਤੁਸੀਂ ਰਿਟਾਇਰ ਹੋਏ ਹੋ?
ਮੈਂ 2015 ਦੇ ਵਿੱਚ ਰਿਟਾਇਰ ਆ, ਮੈਂ ਸੂਬੇਦਾਰ ਮੇਜਰ ਰਿਟਾਇਰ ਆਇਆ ਜੀ।
ਜੀ, ਤੇ ਕਿੰਨੀ ਸਰਵਿਸ ਕਰਕੇ ਆਏ ਹੋ?
ਮੈਂ 28 ਸਾਲ ਸਰਵਿਸ ਕੀਤੀ ਆ ਜੀ। ਸਿੱਖ ਰੈਜੀਮੈਂਟ ਸੀ ਮੇਰੀ 5 ਬਟਾਲੀਅਨ ਹੈ।
ਤੇ ਸਾਡੇ ਨਾਲ ਇਸ ਸਮੇਂ ਵਿਧਾਇਕ ਸਾਹਿਬ ਵੀ ਮੌਕੇ ਦੇ ਉੱਤੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜੀ, ਇੱਕ ਪਾਸੇ ਜੰਗ ਲੱਗੀ ਹੋਈ ਭਿਆਨਕ ਤੇ ਲੋਕਾਂ ਦੇ ਉੱਤੇ ਬੜਾ ਵੱਡਾ ਖਤਰਾ ਮੰਡਰਾ ਰਿਹਾ?
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਪਾਕਿਸਤਾਨ ਦਾ ਤੇ ਇੰਡੀਆ ਦੇ ਜਿਹੜੇ ਕਾਫੀ ਜਿਹੜੇ ਟੈਂਸ ਸਿਚੁਏਸ਼ਨ ਚੱਲ ਰਹੀ ਹੈਗੀ ਹੈ, ਔਰ ਜਿਸ ਤਰ੍ਹਾਂ ਕਿ 2-3 ਦਿਨ ਪਹਿਲਾਂ ਵੀ ਜਿਵੇਂ ਮਿਜ਼ਾਈਲਸ ਜਿਹੜੀਆਂ ਹੈਗੀਆਂ ਪੰਜਾਬ ਦੇ ਲਗਭਗ 12 ਜਿਹੜੇ ਸ਼ਹਿਰਾਂ ਦੇ ਵਿੱਚ ਗਿਰੀਆਂ ਹੈਗੀਆਂ, ਤੋਂ ਪਰਸੋਂ ਤੋਂ ਲੋਕੀ ਕਾਫੀ ਅਲਰਟ ਤੇ ਸੀਗੇ। ਔਰ ਬਾਕੀ ਆਪਾਂ ਸਾਰੇ ਜਾਣਦੇ ਹੈਗੇ ਕਿ ਇਹ ਮੁਸ਼ਕਲ ਦਾ ਸਮਾਂ ਹੈਗਾ, ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਕਜੁੱਟ ਹੋ ਕੇ ਜਿਹੜਾ ਹੈਗਾ ਆਪਣੇ ਦੇਸ਼ ਦੀ ਖਾਤਰ ਕੋਈ ਵੀ ਸਾਨੂੰ ਕੁਰਬਾਨੀ ਕਰਨੀ ਪਵੇ ਤਾਂ ਤਿਆਰ ਰਹਿਣਾ ਚਾਹੀਦਾ, ਕਿਉਂਕਿ ਇਸ ਸਮੇਂ ਕੋਈ ਵੀ ਬੇਸ਼ੱਕ ਦੀ ਅੱਗੇ ਪਿੱਛੇ ਕਿਤੇ ਕੋਈ ਡਿਫਰੈਂਸਿਸ ਹੋਣ, ਪਰ ਇਸ ਸਮੇਂ ਉਹ ਗੱਲ ਨੂੰ ਭੁਲਾ ਕੇ ਜਿਹੜਾ ਹੈਗਾ ਅਸੀਂ ਦੇਸ਼ ਦੀ ਜਿਹੜੀ ਏਕਤਾ ਤੇ ਅਖੰਡਤਾ ਵਾਸਤੇ ਅਸੀਂ ਇਕਜੁੱਟ ਹੋਣਾ, ਔਰ ਦੇਸ਼ ਨੂੰ ਕੋਈ ਵੀ ਸਾਡੀ ਜ਼ਰੂਰਤ ਪੈਂਦੀ ਤਾਂ ਅਸੀਂ ਉਹਦੇ ਵਾਸਤੇ ਹਰ ਵਕਤ ਤਿਆਰ ਰਹੀਏ। ਤਾਂ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਕਿ ਇਹ ਜਿਹੜਾ ਪ੍ਰੇਮਪੁਰ ਹਲਕੇ ਦੇ ਪਿੰਡ ਦੇ ਸਾਡੇ ਜਿਹੜਾ ਇਹ ਰਾਤ ਮਿਜ਼ਾਈਲ ਗਿਰੀ ਹੈਗੀ, ਜਿਹੜੀ ਗਿਰੀ ਹੈਗੀ ਆ, ਤਾਂ ਲੱਕੀਲੀ ਜਾਣੀ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਵੀ ਰਿਹਾਇਸ਼ੀ ਏਰੀਏ 'ਚ ਨਹੀਂ ਗਿਰੀ ਹੈਗੀ, ਖੇਤਾਂ 'ਚ ਆ ਕੇ ਗਿਰੀ ਹੈ। ਤਾਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਬਹੁਤ ਵੱਡਾ ਟੋਆ ਪਿਆ, ਔਰ ਇਹਦੇ ਜਿਹੜੇ ਛੋਟੇ ਛੋਟੇ ਡਲੇ ਹੈਗੇ ਜਿਹੜੇ ਉਹ ਕਾਫੀ ਜਿਹੜਾ ਕਿਲੋਮੀਟਰ ਆਪਣੇ ਇੱਕ ਇੱਕ ਦੇ ਦੂਰ ਦੂਰ ਤੱਕ ਜਿਹੜੇ ਗਿਰੇ ਹੈਗੇ ਨੇ, ਤਾਂ ਜਿਹੜਾ ਕਿ ਲੱਗਦਾ ਬਹੁਤ ਭਿਆਨਕ ਹਾਦਸਾ ਹੋ ਸਕਦਾ ਸੀਗਾ। ਔਰ ਕਿਉਂਕਿ ਉਸੇ ਸਮੇਂ ਜਿਹੜਾ ਮੇਰਾ ਖਿਆਲ ਮਿਲਟਰੀ ਪਰਸਨਲ ਜਿਹੜੇ ਆਰਮੀ ਸੀਗੇ, ਉਹਨਾਂ ਦੇ ਪਰਸਨਲਸ ਨੇ ਆ ਕੇ ਇੱਥੇ ਜਿਹੜੇ ਵੀ ਹੋਲਸ ਵਗੈਰਾ ਸੀਗੇ ਉਹ ਲੈ ਗਏ ਹੈਗੇ ਨੇ। ਇਸ ਕਰਕੇ ਅੱਜ ਦੇ ਸਮੇਂ ਵਿੱਚ ਸਾਨੂੰ ਜਿਹੜਾ ਕਿ ਅੱਜ ਦੇ ਸਮੇਂ ਵਿੱਚ ਕਿਉਂਕਿ ਲਗਭਗ ਮੇਰੇ ਖਿਆਲ 1900 ਕਾਰਗਿਲ ਤੋਂ ਬਾਅਦ ਜਿਹੜੀ ਹੈਗੀ ਹੈ ਦੁਬਾਰਾ ਜਿਹੜਾ ਇਸ ਤਰ੍ਹਾਂ ਦੇ ਰਿਲੇਸ਼ਨ ਜਿਹੜੇ ਪਾਕਿਸਤਾਨ ਤੇ ਇੰਡੀਆ ਦੇ ਹੋਏ ਹੈਗੇ ਨੇ, ਇਸ ਕਰਕੇ ਅੱਜ ਸਾਨੂੰ ਚਾਹੀਦਾ ਹੈਗਾ ਕਿ ਅਸੀਂ ਇਸ ਵਾਸਤੇ ਹਰ ਸਮੇਂ ਪਹਿਲਾਂ ਤਾਂ ਜੋ ਵੀ ਗੌਰਮੈਂਟ ਵੱਲੋਂ ਸਮੇਂ-ਸਮੇਂ ਸਿਰ ਐਡਵਾਈਜ਼ਰੀ ਹੁੰਦੀ ਹੈਗੀ ਹੈ, ਪ੍ਰੀਕੋਸ਼ਨਸ ਹੁੰਦੀ ਹੈਗੀ, ਸਾਨੂੰ ਉਹ 'ਤੇ ਅਮਲ ਕਰਨਾ ਚਾਹੀਦਾ, ਕਿਉਂਕਿ ਅੱਜ ਦੇ ਥੋੜ੍ਹਾ ਜਿਹਾ ਨੌਜਵਾਨਾਂ ਦੇ ਵਿੱਚ ਕਈ ਵਾਰੀ ਹੋ ਜਾਂਦਾ, ਕਈ ਵਾਰੀ ਸਾਡੀ ਅੱਜ ਕੱਲ੍ਹ ਜ਼ਿੰਦਗੀ ਅਸੀਂ ਉਸ ਤਰ੍ਹਾਂ ਦੀ ਬਸਰ ਕਰ ਰਹੇ ਕਿ ਅਸੀਂ ਯਾਨੀ ਕਿ ਉਹਨਾਂ ਤੋਂ ਬਿਨਾਂ ਮੁਸ਼ਕਿਲ ਹੈਗਾ, ਕਿਉਂਕਿ ਪੁਰਾਣੇ ਹਾਲਾਤਾਂ 'ਚ ਸਾਡੇ ਬਜ਼ੁਰਗ ਸੀਗੇ, ਉਹ ਹਰ ਤਰ੍ਹਾਂ ਦੇ ਹਾਲਾਤਾਂ ਵਿੱਚ ਰਹਿਣ ਦੇ ਆਦੀ ਸੀਗੇ, ਪਰ ਅੱਜ ਸਮਾਂ ਉਹ ਆ ਗਿਆ ਕਿ ਬਿਨਾਂ ਬੱਚੇ ਅੱਜ ਕੱਲ੍ਹ ਸਾਡੇ ਏਸੀ ਤੋਂ ਬਿਨਾਂ ਨਹੀਂ ਪੈ ਸਕਦੇ ਜਾਂ ਲਾਈਟਾਂ ਤੋਂ ਬਿਨਾਂ ਜਾਂ ਮੋਬਾਈਲ ਚਲਾਈ ਜਾਂਦੇ 24 ਘੰਟੇ। ਇਸ ਕਰਕੇ ਗੌਰਮੈਂਟ ਵੱਲੋਂ ਹੁਣ ਜਿਹੜੀ ਐਡਵਾਈਜ਼ਰੀ ਇਸ਼ੂ ਕੀਤੀ ਗਈਆਂ ਹੈਗੀਆਂ ਕਿ ਤੁਸੀਂ ਅਲਰਟ 'ਤੇ ਰਹਿਣਾ ਹੈਗਾ, ਔਰ ਬਾਕੀ ਜਿਵੇਂ ਰਾਤ ਨੂੰ ਬਲੈਕ ਆਊਟ ਵਗੈਰਾ ਹੁੰਦਾ ਹੈਗਾ ਤਾਂ ਸਾਨੂੰ ਉਹਦੇ ਵਿੱਚ ਟੋਟਲੀ ਗੌਰਮੈਂਟ ਦੀਆਂ ਇੰਸਟਰਕਸ਼ਨ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਸਿਵਲੀਅਨਸ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈਗੀ ਹੈ।
ਤੇ ਇਸ ਦੇ ਵਿੱਚ ਜੋ ਸਰਕਾਰ ਵੱਲੋਂ ਸੰਦੇਸ਼ ਜਾਂ ਆਦੇਸ਼ ਦਿੱਤੇ ਜਾਂਦੇ, ਜੋ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਜੇਕਰ ਫੋਲੋ ਕੀਤਾ ਜਾਵੇ ਤਾਂ ਅਜਿਹੇ ਹਮਲਿਆਂ ਤੋਂ ਜਿਹੜਾ ਹੈਗਾ ਉਹ ਬਚਿਆ ਜਾ ਸਕਦਾ। ਪਰ ਇਹ ਬਹੁਤ ਭਿਆਨਕ ਜਿਹੜਾ ਹੈਗਾ ਰਾਮਪੁਰ ਖਲਿਆਣ ਦੇ ਵਿੱਚ ਇੱਕ ਮਿਜ਼ਾਈਲ ਦੇ ਡਿੱਗਣ ਦੇ ਨਾਲ ਵੱਡਾ ਟੋਆ ਬਣਿਆ। ਇਹ ਗਨੀਮਤ ਹੈ ਕਿ ਇਹ ਖੇਤਾਂ ਦੇ ਵਿੱਚ ਡਿੱਗਿਆ, ਇੱਕ ਗਿੱਲੇ ਖੇਤ ਦੇ ਵਿੱਚ ਡਿੱਗਿਆ ਤੇ ਇਸ ਜ਼ਮੀਨ ਦੇ ਵਿੱਚ ਅੰਦਰ ਧੱਸ ਗਿਆ, ਜਿਸ ਦੇ ਕਰਕੇ ਇਸ ਦਾ ਪ੍ਰਭਾਵ ਜਿਹੜਾ ਹੈਗਾ ਉਹ ਉਹ ਨਹੀਂ ਬਣ ਸਕਿਆ ਜੋ ਇਸ ਦਾ ਅਸਲ ਪ੍ਰਭਾਵ ਬਣਦਾ ਹੈ। ਇਸ ਦੇ ਚੱਲਦੇ ਆਸੇ-ਪਾਸੇ ਦੇ ਖੇਤਾਂ ਦੇ ਵਿੱਚ ਅੱਗ ਵੀ ਲੱਗੀ, ਜਿਸ ਦੇ ਉੱਤੇ ਪ੍ਰਸ਼ਾਸਨ ਦੀ ਮੁਸਤੈਦੀ ਕਰਕੇ ਕਾਬੂ ਪਾ ਲਿਆ ਗਿਆ। ਪਰ ਇਸ ਤੋਂ ਸਿੱਖਣ ਦੀ ਜ਼ਰੂਰ ਲੋੜ ਹੈ ਲੋਕਾਂ ਨੂੰ ਕਿ ਜੋ ਸਰਕਾਰ ਵੱਲੋਂ ਆਦੇਸ਼ ਜਾਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ, ਉਹਨਾਂ ਦੇ ਉੱਤੇ ਇਨ ਬਿਨ ਜੋ ਹੈ ਪਾਲਣਾ ਉਹਨਾਂ ਦੀ ਉਸ ਤਰ੍ਹਾਂ ਕੀਤੀ ਜਾਵੇ।